ਮੇਰਾ ਨਾਮ ਰਮਨ ਹੈ ਅਤੇ ਮੈਂ ਆਪਣੇ ਪਰਿਵਾਰ ਵਿੱਚੋਂ ਇਕਲੌਤੀ ਲੜਕੀ ਸੀ। ਮੇਰੇ ਪਿਤਾ ਜੀ ਚਾਰ ਭਰਾ ਸਨ, ਉਹਨਾਂ ਵਿੱਚੋਂ ਕਿਸੇ ਨੂੰ ਵੀ ਰੱਬ ਨੇ ਧੀ ਨਹੀਂ ਦਿੱਤੀ ਸੀ। ਇਸ ਹਿਸਾਬ ਨਾਲ ਮੈਨੂੰ ਆਪਣੇ ਪਰਿਵਾਰ ਦੇ ਲਾਡਲੀ ਧੀ ਹੋਣਾ ਚਾਹੀਦਾ ਸੀ, ਪਰ ਇੱਥੇ ਮਾਮਲਾ ਉਲਟ ਸੀ। ਮੇਰੇ ਖਾਨਦਾਨ ਧੀਆਂ ਨਾਲ ਨਫ਼ਰਤ ਕਰਦਾ ਸੀ। ਇਸ ਕਰਕੇ ਮੈਂ ਇੱਕ ਧੀ ਸੀ। ਮੇਰੀ ਭੂਆ ਨੇ ਮੇਰੇ ਦਾਦੇ ਦੇ ਦੁਸ਼ਮਣ ਦੇ ਪੁੱਤ ਨਾਲ ਵਿਆਹ ਕਰਵਾ ਲਿਆ। ਪਰ ਜਦੋਂ ਮੇਰੇ ਦਾਦੇ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਤੇ ਦੋਵਾਂ ਘਰਾਂ ਵਿੱਚੋਂ ਤੂਫਾਨ ਖੜ੍ਹਾ ਹੋ ਗਿਆ, ਜਿਸ ਵਿੱਚ ਮੇਰੇ ਦਾਦਾ ਜੀ ਅਤੇ ਇੱਕ ਦਾ ਚਾਚੇ ਦੀ ਜਾਨ ਚਲੀ ਗਈ। ਮੇਰੀ ਭੂਆ ਇਸ ਘਰ ਵਿੱਚ ਕੈਦ ਹੋ ਕੇ ਰਹਿ ਗਈ, ਪਰ ਮੇਰੀ ਭੂਆ ਨੇ ਵੀ ਖੁਦਕੁਸ਼ੀ ਕਰ ਲਈ। ਉਦੋਂ ਤੋਂ ਹੀ ਇਹ ਪਰਿਵਾਰ ਧੀਆਂ ਨਾਲ ਨਫ਼ਰਤ ਕਰਦਾ ਹੈ। ਪਤਾ ਨਹੀਂ ਧੀ ਮੇਰੇ ਚਾਚੇ ਦੇ ਘਰ ਹੋਈ ਨਹੀਂ ਜਾਂ ਫਿਰ ਆਉਣ ਹੀ ਨਹੀਂ ਦਿੱਤੀ। ਪਰ ਇਸ ਦੁਨੀਆ ਵਿੱਚ ਮੈਂ ਆਈ, ਮੇਰੀ ਮਾਂ ਮੈਨੂੰ ਇਸ ਦੁਨੀਆ ਵਿੱਚ ਇਕੱਲਾ ਛੱਡ ਗਈ, ਜਦੋਂ ਮੈਂ ਸਿਰਫ਼ ਦਸ ਸਾਲ ਦੀ ਸਾਂ। ਹੁਣ ਮੈਂ ਅਠਾਰਾਂ ਸਾਲਾਂ ਦੀ ਹੋ ਗਈ ਹਾਂ। ਮੇਰੇ ਘਰ ਵਿੱਚ ਮੇਰੇ ਲਈ ਜੇਲ੍ਹ ਹੈ। ਇੱਥੇ ਕੋਈ ਮੈਨੂੰ ਪਿਆਰ ਨਹੀਂ ਕਰਦਾ, ਕਿਸੇ ਨੂੰ ਮੇਰੀ ਕੋਈ ਪਰਵਾਹ ਨਹੀਂ। ਮੈਨੂੰ ਪਰਿਵਾਰਕ ਵਿਆਹ ਵਿੱਚ ਨਹੀਂ ਲਿਜਾਇਆ ਜਾਂਦਾ। ਸਾਰਾ ਪਰਿਵਾਰ ਮੈਨੂੰ ਨਫ਼ਰਤ ਕਰਦਾ ਹੈ। ਪਰ ਮੈਂ ਕਿਸੇ ਮੁੰਡੇ ਨੂੰ ਪਿਆਰ ਕਰਦੀ ਹਾਂ, ਉਸ ਦਾ ਨਾਮ ਲਾਡੀ ਹੈ। ਉਹ ਮੇਰਾ ਗੁਆਂਢੀ ਹੈ, ਪਰ ਮੈਨੂੰ ਪਤਾ ਹੈ ਕਿ ਉਹ ਵੀ ਮੇਰੇ ਨਾਲ ਵਿਆਹ ਨਹੀਂ ਕਰਵਾਵੇਗਾ ਤੇ ਨਾ ਹੀ ਉਸ ਦੇ ਮਾਪੇ ਇਸ ਗੱਲ ਨੂੰ ਮੰਨਣਗੇ ਚਾਹਣਗੇ, ਪਰ ਮੇਰਾ ਦਿਲ ਸਿਰਫ਼ ਉਸ ਦੇ ਲਈ ਹੀ ਧੜਕਦਾ ਹੈ। ਫਿਰ ਇੱਕ ਦਿਨ ਮੇਰੇ ਸ਼ਾਮਤ ਮੇਰੀ ਸ਼ਾਮਤ ਆਈ ਜਦੋਂ ਮੈਂ ਆਪਣੇ ਚਾਚੇ ਨਾਲ ਟਕਰਾ ਗਈ। ਮੇਰੇ ਹੱਥ ਵਿੱਚ ਚਾਹ ਦਾ ਕੱਪ ਸੀ, ਜੋ ਉਸ ਦੇ ਚਿੱਟੇ ਕੱਪੜਿਆਂ 'ਤੇ ਡਿੱਗ ਡਿੱਗ ਪਿਆ। ਪਰ ਸੋਨੇ 'ਤੇ ਸੁਹਾਗਾ ਇਹ ਹੋਇਆ ਕਿ ਉਦੋਂ ਹੀ ਉਹ ਮੈਨੂੰ ਝਿੜਕ ਰਿਹਾ ਸੀ ਤੇ ਉਸੇ ਪਲ ਹੀ ਉਹਨਾਂ ਦਾ ਫੋਨ ਵੱਜਿਆ ਹੀ। ਇਹ ਫੋਨ ਉਹਨਾਂ ਦੇ ਦਫ਼ਤਰ ਤੋਂ ਆਇਆ ਸੀ। ਮੇਰੇ ਚਾਚਾ ਜੀ ਫੋਨ ਸੁਣ ਕੇ ਹੈਰਾਨ ਰਹਿ ਗਏ। ਸਾਡਾ ਆਖਰੀ ਸਾਡਾ ਬਹੁਤ ਨੁਕਸਾਨ ਹੋਇਆ, ਉਹ ਵੀ ਲੱਖਾਂ ਦਾ। ਮੇਰੇ ਚਾਚਾ ਜੀ ਨੇ ਫੋਨ ਬੰਦ ਕੀਤਾ ਤੇ ਉਸਨੇ ਮੇਰੇ ਵੱਲ ਵੇਖਿਆ, ਜਿਵੇਂ ਨੁਕਸਾਨ ਮੇਰੇ ਕਾਰਨ ਹੋਇਆ ਹੋਵੇ। ਮੈਂ ਬਹੁਤ ਡਰ ਗਈ। ਮਨਹੂਸ ਲੜਕੀ ਕਹਿ ਕੇ ਉਹ ਉੱਥੋਂ ਚਲਾ ਗਿਆ ਅਤੇ ਮੈਂ ਉੱਥੇ ਖੜ੍ਹੀ ਰੋਣ ਲੱਗ ਪਈ। ਮੈਂ ਦੇਖਿਆ ਲਾਡੀ ਉੱਥੇ ਖੜ੍ਹਾ ਇਹ ਸਭ ਕੁਝ ਦੇਖ ਰਿਹਾ ਸੀ।
ਪਰ ਜਿਵੇਂ ਹੀ ਮੈਂ ਮੈਂ ਉਸ ਉਸਦੇ ਵੱਲ ਮੁੜੀ ਤਾਂ ਉਹ ਵੀ ਬਿਨਾਂ ਕੁਝ ਕਹੇ ਉੱਥੋਂ ਚਲਾ ਗਿਆ। ਸੱਚ ਤਾਂ ਇਹ ਸੀ ਕਿ ਔਕਾਤ ਦੇਖ ਕੇ ਹੀ ਸੁਪਨੇ ਦੇਖਣੇ ਚਾਹੀਦੇ ਹਨ। ਕੁਝ ਦਿਨ ਹੋਏ ਮੇਰੀ ਜ਼ਿੰਦਗੀ ਵਿੱਚ ਇੱਕ ਹੋਰ ਭੂਚਾਲ ਆ ਗਿਆ। ਮੇਰੇ ਪਿਤਾ ਜੀ ਨੇ ਮੇਰੇ ਲਈ ਇੱਕ ਰਿਸ਼ਤਾ ਦੇਖਿਆ। ਮੈਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ, ਇਸ ਲਈ ਦਿਨ ਰਾਤ ਪਰੇਸ਼ਾਨ ਰਹਿਣ ਲੱਗੀ। ਇੱਕ ਦਿਨ ਮੇਰੀ ਚਾਚੀ ਨੇ ਕਿਹਾ, ਤਿਆਰ ਹੋ ਜਾ, ਤੈਨੂੰ ਮੁੰਡੇ ਵਾਲੇ ਵੇਖਣ ਆ ਰਹੇ ਹਨ। ਮੈਂ ਉਹਨਾਂ ਦੇ ਸਾਹਮਣੇ ਤਾਂ ਕੁਝ ਨਾ ਬੋਲ ਸਕੀ। ਜਦੋਂ ਮੈਂ ਤਿਆਰ ਹੋ ਕੇ ਬਾਹਰ ਆਈ ਤਾਂ ਇਹ ਦੇਖ ਕੇ ਹੈਰਾਨ ਰਹਿ ਗਈ ਕਿ ਜਿਸ ਲੜਕੇ ਦਾ ਰਿਸ਼ਤਾ ਮੇਰੇ ਲਈ ਆਇਆ ਸੀ, ਉਹ ਤਾਂ ਮੇਰੇ ਪਾਪਾ ਤੋਂ ਵੀ ਵੱਡਾ ਲੱਗਦਾ ਹੈ ਲੱਗ ਰਿਹਾ ਸੀ। ਪਾਪਾ ਉਸ ਨਾਲ ਗੱਲ ਕਰ ਰਹੇ ਸਨ, ਜਿਵੇਂ ਰਿਸ਼ਤਾ ਪੱਕਾ ਹੋ ਗਿਆ ਹੋਵੇ। ਮੈਨੂੰ ਦੇਖਦਿਆਂ ਸਾਰ ਹੀ ਉਹਨਾਂ ਨੇ ਮੈਨੂੰ ਪਸੰਦ ਕਰ ਲਿਆ। ਜਦੋਂ ਮੈਂ ਆਪਣੇ ਕਮਰੇ ਵਿੱਚੋਂ ਵਾਪਸ ਆਈ ਤਾਂ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਸਾਰੀ ਰਾਤ ਰੋਂਦੀ ਰਹੀ ਅਤੇ ਸੋਚਦੀ ਰਹੀ ਕਿ ਜੇਕਰ ਹੁਣ ਮੈਂ ਹਿੰਮਤ ਨਾ ਕੀਤੀ ਤਾਂ ਕਦੇ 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 ਕਰਾਂ ਕਦੋਂ ਕਰਾਂਗੀ। ਆਖਰਕਾਰ ਇਹ ਮੇਰੀ ਜ਼ਿੰਦਗੀ ਦਾ ਸਵਾਲ ਸੀ। ਅਗਲੇ ਦਿਨ ਇੱਕ ਛੁੱਟੀ ਸੀ। ਹਰ ਕੋਈ ਨਾਸ਼ਤੇ ਦੀ ਮੇਜ਼ 'ਤੇ ਮੌਜੂ ਹਰ ਕੋਈ ਰਾਸ਼ ਨਾਸ਼ਤੇ ਦੀ ਲਈ ਮੇਜ਼ 'ਤੇ ਮੌਜੂਦ ਸੀ। ਮੈਂ ਸਾਰਿਆਂ ਨੂੰ ਦੱਸਿਆ ਕਿ ਮੈਂ ਇੱਕ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਹਾਂ। ਪਤਾ ਨਹੀਂ ਮੇਰੇ ਵਿੱਚ ਇੰਨੀ ਹਿੰਮਤ ਕਿੱਥੋਂ ਆ ਗਈ। ਪਾਪਾ, ਮੈਂ ਤੁਹਾਡੇ ਨਾਲ ਗੱਲ ਕਰਨੀ ਚਾ ਕਰਨੀ ਚਾਹੁੰਦੀ ਹਾਂ। ਮੈਂ ਉੱਥੇ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਜਿੱਥੇ ਤੁਸੀਂ ਮੇਰਾ ਰਿਸ਼ਤਾ ਕਰਨਾ ਚਾਹੁੰਦੇ ਹੋ। ਮੇਰਾ ਇੰਨਾ ਕਹਿਣ 'ਤੇ ਸਾਰੇ ਹੀ ਸਾ ਸਾਰੇ ਹੀ ਸਾਰੇ ਮੇਰੇ ਵੱਲ ਵੇਖਣ ਲੱਗੇ। ਮੇਰੀ ਚਾਚੀ ਨੇ ਸ਼ਰਮ ਨਾਲ ਆਪਣੇ ਮੂੰਹ ਦੇ ਹੱਥ ਮੂੰਹ 'ਤੇ ਹੱਥ ਰੱਖ ਲਿਆ। ਸਾਰੇ ਆਪਸ ਵਿੱਚ ਗੱਲਾਂ ਕਰਨ ਲੱਗੇ। ਮੇਰੇ ਪਿਤਾ ਜੀ ਨੇ ਮੈਨੂੰ ਪੁੱਛਿਆ ਕਿ ਤੂੰ ਅਜਿਹਾ ਕਿਉਂ ਕਰਨਾ ਚਾਹੁੰਦੀ ਹੈ? ਮੈਂ ਕਿਹਾ, ਮੈਂ ਕਿਸੇ ਹੋਰ ਨੂੰ ਪਸੰਦ ਕਰਦੀ ਹਾਂ, ਤੇ ਸਾਰੇ ਮੈਨੂੰ ਟੁੱਟ ਕੇ ਪੈ ਗਏ ਤੇ ਮੈਨੂੰ ਗਾਲ੍ਹਾਂ ਕੱਢਣ ਲੱਗੇ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ ਸਾਰਿਆਂ ਦੇ ਸਾਹਮਣੇ ਅਜਿਹੀਆਂ ਗੱਲਾਂ ਕਰਦਿਆਂ ਹੋਇਆਂ। ਮੈਂ ਕਿਹਾ ਕਿ ਆਪਣੀ ਇੱਛਾ ਅਨੁਸਾਰ ਆਪਣੇ ਪਤੀ ਨੂੰ ਪਸੰਦ ਕਰਨਾ ਮੇਰਾ ਅਧਿਕਾਰ ਹੈ ਅਤੇ ਮੈਨੂੰ ਇਹ ਹੱਕ ਮੰਗਣ ਵਿੱਚ ਕੋਈ ਸ਼ਰਮ ਨਹੀਂ ਹੈ। ਮੈਂ ਲਾਡੀ ਨਾਲ ਪਿਆਰ ਕਰਦੀ ਹਾਂ ਤੇ ਉਸ ਨਾਲ ਹੀ ਵਿਆਹ ਕਰਵਾਉਣਾ ਚਾਹੁੰਦੀ ਹਾਂ। ਜਦੋਂ ਮੈਂ ਇਹ ਗੱਲ ਤਾਂ ਕਹਿ ਤਾਂ ਮੇਰੀ ਚਾਚੀ ਨੇ ਮੇਰੇ ਨੇੜੇ ਆ ਕੇ ਮੈਨੂੰ ਥੱਪੜ ਮਾਰਿਆ ਤੇ ਕਿਹਾ ਕਿ ਅੱਜ ਤੋਂ ਬਾਅਦ ਉਸ ਲਾਡੀ ਦਾ ਨਾਮ ਮੇਰੀ ਤੇਰੀ ਜ਼ੁਬਾਨ 'ਤੇ ਦੁਬਾਰਾ ਆਇਆ ਤਾਂ ਮੈਂ ਤੁਹਾਨੂੰ ਮਾਰ ਦੇਵਾਂਗੀ। ਜਦੋਂ ਮੈਂ ਆਪਣੇ ਪਿਤਾ ਵੱਲ ਵੇਖਿਆ ਤਾਂ ਉਹ ਵੀ ਉਹਨਾਂ ਲੋਕਾਂ ਦੇ ਪਾਸੇ ਹੀ ਗੱਲ ਕਰ ਰਹੇ ਸਨ। ਸਾਰਿਆਂ ਨੇ ਮੈਨੂੰ ਬਹੁਤ ਗੱਲਾਂ ਸੁਣਾਈਆਂ ਤੇ ਕਿਹਾ ਕਿ ਮੈਂ ਬਹੁਤ ਬੇਸ਼ਰਮ ਹਾਂ। ਸਾਰੇ ਕਹੇ, ਇਸ ਲੜਕੀ ਦੀ ਹਿੰਮਤ ਦੇਖੋ, ਅੱਜ ਸਵੇਰੇ ਸਭ ਦੇ ਸਾਹਮਣੇ ਆਪਣੀ ਪਸੰਦ ਦਾ ਪ੍ਰਗਟਾਵਾ ਕੀਤਾ। ਪਤਾ ਨਹੀਂ ਕੱਲ੍ਹ ਨੂੰ ਕੀ ਕਰੇਗੀ। ਹਫ਼ਤੇ ਦੇ ਅੰਦਰ ਇਸ ਦਾ ਵਿਆਹ ਕਰ ਦਿਓ ਤੇ ਇਸ ਨੂੰ ਇੱਥੋਂ ਦਫ਼ਾ ਕਰੋ। ਮੇਰੇ ਪਿਤਾ ਨੇ ਕਿਹਾ, ਏਦਾਂ ਹੀ ਹੋਵੇਗਾ। ਮੈਂ ਆਪਣੇ ਪਿਤਾ ਵੱਲ ਵੇਖਿਆ, ਉਸ ਨੇ ਵੀ ਮੇਰੇ ਤੋਂ ਅੱਖਾਂ ਚੁਰਾ ਦਿੱਤੀਆਂ। ਮੇਰਾ ਦਿਲ ਕੀਤਾ ਕਿ ਹੁਣ ਮੈਂ ਆਪਣੇ ਆਪ ਨੂੰ ਮਾਰ ਲਵਾਂ। ਮੈਂ ਸੋਚਿਆ ਸੀ ਕਿ ਸ਼ਾਇਦ ਮੇਰੇ ਪਿਤਾ ਮੇਰਾ ਸਾਥ ਦੇਵੇਗਾ, ਪਰ ਕਿਸੇ ਨੇ ਮੇਰਾ ਸਾਥ ਨਾ ਦਿੱਤਾ। ਇੱਕ ਹਫ਼ਤੇ ਦੇ ਅੰਦਰ ਹੀ ਮੇਰੇ ਲਈ ਇੱਕ ਰਿਸ਼ਤਾ ਮਿਲਿਆ ਮਿਲ ਗਿਆ। ਅਫ਼ਸੋਸ ਦੀ ਗੱਲ ਇਹ ਸੀ ਕਿ ਲਾਡੀ ਨੇ ਮੇਰੇ ਲਈ ਉਹ ਰਿਸ਼ਤਾ ਦੇਖਿਆ ਸੀ। ਜੋ ਲੋਕ ਪਹਿਲਾਂ ਸਾਡੇ ਘਰ ਆਏ ਸਨ, ਉਹਨਾਂ ਨੇ ਅਚਾਨਕ ਰਿਸ਼ਤਾ ਕਰਨ ਤੋਂ ਇਨਕਾਰ ਕਰ ਦਿੱਤਾ ਸੀ ਅਤੇ ਮੇਰੇ ਪਿਤਾ ਜੀ ਨੂੰ ਲਾਡੀ ਵੱਲੋਂ ਲਾਡੀ ਵੱਲੋਂ ਲਿਆਂਦਾ ਰਿਸ਼ਤਾ ਠੀਕ ਲੱਗਿਆ। ਮੈਨੂੰ ਇੱਕ ਹਫ਼ਤੇ ਦੇ ਇੱਕ ਹਫ਼ਤੇ ਤੱਕ ਕਮਰੇ ਵਿੱਚ ਬੰਦ ਰੱਖਿਆ ਗਿਆ। ਕਿਸੇ ਨੇ ਮੇਰੇ ਨਾਲ ਗੱਲ ਵੀ ਨਾ ਕੀਤੀ। ਮੇਰੇ ਨਾਲ ਜਾਨਵਰਾਂ ਵਰਗਾ ਸਲੂਕ ਕੀਤਾ। ਮੈਨੂੰ ਖਾਣਾ ਵੀ ਨਹੀਂ ਦਿੱਤਾ ਗਿਆ ਅਤੇ ਕਿਹਾ ਗਿਆ ਸੀ ਕਿ ਅਸੀਂ ਤੁਹਾਨੂੰ ਇਸ ਘਰ ਤੋਂ ਦੂਰ ਭੇਜਣਾ ਚਾਹੁੰਦੇ ਹਾਂ, ਪਰ ਤੂੰ ਤਾਂ ਇਸ ਘਰ ਤੋਂ ਦੂਰ ਹੀ ਨਹੀਂ ਜਾਣਾ ਚਾਹੁੰਦੀ। ਲਾਡੀ ਨਾਲ ਵਿਆਹ ਕਰਵਾਉਣ ਦਾ ਖ਼ਿਆਲ ਮਨ 'ਚੋਂ ਕੱਢ ਦੇ। ਉਹ ਕਦੀ ਵੀ ਤੇਰਾ ਨਹੀਂ ਹੋ ਸਕਦਾ। ਉਸਦੇ ਮਾਪੇ ਤੈਨੂੰ ਨੂੰਹ ਨਹੀਂ ਨੂੰਹ ਨਹੀਂ ਬਣਾਉਣਗੇ। ਮੈਂ ਹੌਸਲਾ ਹਾਰ ਗਈ। ਮੇਰਾ ਹੌਸਲਾ ਟੁੱਟ ਗਿਆ। ਮੈਂ ਬਹੁਤ ਪਰੇਸ਼ਾਨ ਸੀ। ਮੈਨੂੰ ਤਿਆਰ ਕਰਕੇ ਆਪਣੇ ਲਾਰੇ ਲਾੜੇ ਨਾਲ ਬਿਠਾ ਦਿੱਤਾ ਗਿਆ ਤੇ ਵਿਆਹ ਦੀ ਰਸਮ ਸ਼ੁਰੂ ਹੋਈ ਤਾਂ ਮੇਰਾ ਲਾੜਾ, ਜਿਸ ਦਾ ਨਾਮ ਗਗਨ ਸੀ, ਅਚਾਨਕ ਖੜ੍ਹਾ ਹੋ ਗਿਆ ਤੇ ਉਸਨੇ ਕਿਹਾ ਕਿ ਮੇਰੀਆਂ ਵਿਆਹ ਕਰਵਾਉਣ ਤੋਂ ਪਹਿਲਾਂ ਕੁਝ ਸ਼ਰਤਾਂ ਹਨ। ਪਹਿਲਾਂ ਤੁਹਾਨੂੰ ਉਹ ਸ਼ਰਤਾਂ ਮੰਨਣੀਆਂ ਪੈਣਗੀਆਂ, ਫਿਰ ਹੀ ਮੈਂ ਇਸ ਲੜਕੀ ਨਾਲ ਵਿਆਹ ਕਰਵਾਵਾਂਗਾ। ਮੇਰੇ ਪਿਤਾ ਨੇ ਕਿਹਾ ਕਿ ਤੁਹਾਡੀਆਂ ਜੋ ਵੀ ਸ਼ਰਤਾਂ ਹਨ, ਦੱਸ ਦਿਓ। ਮੇਰੇ ਮੈਂ ਹੋਣ ਵਾਲੇ ਪਿਤਾ ਨੇ ਕਿਹਾ ਕਿ ਇਹ ਸ਼ਰਤਾਂ ਉਹ ਮੇਰੇ ਪਿਤਾ ਜੀ ਨੂੰ ਦੱਸ ਦੇਣਗੇ ਅਤੇ ਗਗਨ ਇੱਕ ਪਾਸੇ ਚਲਾ ਗਿਆ।
ਇੱਕ ਘੰਟਾ ਆਪਸ ਵਿੱਚ ਗੱਲਾਂ ਕਰਦੇ ਰਹੇ। ਪਤਾ ਨਹੀਂ ਦੋਨਾਂ ਨੇ ਕੀ-ਕੀ ਗੱਲਾਂ ਕੀਤੀਆਂ ਤੇ ਵਾਪਸ ਆ ਗਏ। ਉਸ ਤੋਂ ਬਾਅਦ ਗਗਨ ਨੇ ਮੇਰੇ ਨਾਲ ਵਿਆਹ ਕਰਵਾ ਲਿਆ। ਮੈਂ ਆਪਣਾ ਘਰ ਛੱਡ ਦਿੱਤਾ। ਪਰ ਮੈਂ ਇੱਕ ਪਲੈਨ ਬਣਾ ਲਿਆ ਸੀ ਕਿ ਮੈਂ ਲਾਡੀ ਤੋਂ ਇਲਾਵਾ ਹੋਰ ਕਿਸੇ ਦੀ ਨਹੀਂ ਹੋ ਸਕਦੀ। ਮੇਰੇ ਕੋਲ ਜ਼ਹਿਰ ਦੀ ਬੋਤਲ ਸੀ, ਜਿਸ ਨੂੰ ਮੈਂ ਖੁਦਕੁਸ਼ੀ ਕਰਨ ਲਈ ਪਹਿਲੀ ਹੀ ਰਾਤ ਪੀਣਾ ਸੀ। ਪਰ ਜਦੋਂ ਗਗਨ ਮੇਰੇ ਕਮਰੇ ਵਿੱਚ ਆਇਆ ਤਾਂ ਉਸਨੇ ਮੇਰੇ ਹੱਥ ਵਿੱਚ ਜ਼ਹਿਰ ਦੀ ਬੋਤਲ ਫੜ ਲਈ ਫੜੀ ਹੋਈ ਦੇਖ ਕੇ ਤਾਂ ਉਸਨੇ ਇੱਕ ਹੋਰ ਬੋਤਲ ਲੈ ਕੇ ਦੂਜਾ ਹੱਥ ਮੇਰੇ ਵੱਲ ਵਧਾਇਆ ਤੇ ਮੈਨੂੰ ਲੱਗ ਕਹਿਣ ਲੱਗਾ ਕਿ ਗਗਨ ਮੈਨੂੰ ਮਾਰੇਗਾ। ਮੈਨੂੰ ਲੱਗਾ ਗਗਨ ਮੈਨੂੰ ਮਾਰੇਗਾ, ਉਹ ਗੁੱਸੇ ਹੋਵੇਗਾ, ਪਰ ਉਸਨੇ ਮੇਰੇ ਮੋਢੇ 'ਤੇ ਹੱਥ ਰੱਖ ਕੇ ਕਿਹਾ, ਤੁਸੀਂ ਅਜਿਹਾ ਕਿਉਂ ਕਰਨਾ ਚਾਹੁੰਦੇ ਹੋ? ਮੈਂ ਕਿਹਾ, ਤੁਹਾਨੂੰ ਇਹ ਜਾਣਨ ਦੀ ਲੋੜ ਨਹੀਂ। ਉਸਨੇ ਕਿਹਾ ਕਿ ਮੈਂ ਤੁਹਾਡੇ 'ਤੇ ਕਦੇ ਕੋਈ ਜ਼ਬਰਦਸਤੀ ਨਹੀਂ ਕਰਾਂਗਾ, ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਨਾ ਕਰੋ। ਉਸਨੇ ਕਿਹਾ ਕਿ ਉਹ ਮੇਰੇ ਨਾਲ ਰਹਿਣਾ ਚਾਹੁੰਦਾ ਹੈ, ਮੈਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰੇਗਾ। ਉਸਨੇ ਮੇਰੇ ਨਾਲ ਬਹੁਤ ਆਰਾਮ ਨਾਲ ਗੱਲ ਕੀਤੀ। ਉਸਨੇ ਮੈਨੂੰ ਸ਼ਾਂਤ ਕੀਤਾ। ਮੈਂ ਉਸ ਨੂੰ ਸਭ ਕੁਝ ਦੱਸ ਦਿੱਤਾ ਕਿ ਮੈਂ ਲਾਡੀ ਨਾਲ ਪਿਆਰ ਕਰਦੀ ਹਾਂ, ਇਸ ਲਈ ਇਸ ਵਿੱਚ ਮੇਰੀ ਕੀ ਗਲਤੀ ਹੈ? ਕੀ ਪਿਆਰ ਕਰਨਾ ਕੋਈ ਗੁਨਾਹ ਹੈ? ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀ, ਮੈਂ ਤੁਹਾਨੂੰ ਧੋਖਾ ਨਹੀਂ ਧੋਖਾ ਨਹੀਂ ਦੇਣਾ ਨਹੀਂ ਦਿੱਤਾ। ਜੇ ਮੈਂ ਤੁਹਾਨੂੰ ਨਾ ਦੱਸਦੀ ਤਾਂ ਇਹ ਧੋਖਾ ਹੁੰਦਾ। ਮੈਂ ਕਿਹਾ, ਮੈਂ ਤੁਹਾਡੇ ਨਾਲ ਪਤੀ-ਪਤਨੀ ਦਾ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ। ਉਸਨੇ ਕਿਹਾ ਕਿ ਮੈਨੂੰ ਵੀ ਜ਼ਬਰਦਸਤੀ ਦਾ ਰਿਸ਼ਤਾ ਬਣਾਉਣ ਦਾ ਕੋਈ ਸ਼ੌਕ ਨਹੀਂ ਹੈ। ਉਹ ਮੇਰੇ ਖਿਆਲ ਰੱਖੇ ਮੇਰਾ ਖਿਆਲ ਰੱਖੇਗਾ ਅਤੇ ਉਸਨੂੰ ਮੇਰੇ ਬੀਤੇ ਹੋਏ ਕੱਲ੍ਹ ਦੀ ਵੀ ਕੋਈ ਚਿੰਤਾ ਨਹੀਂ ਹੈ। ਗਗਨ ਮੇਰੇ ਕਮਰੇ 'ਚੋਂ ਚਲਾ ਗਿਆ। ਗਗਨ ਨੇ ਮੈਨੂੰ ਦਿਲਾਸਾ ਦਿੱਤਾ ਅਤੇ ਭਰੋਸਾ ਦਿਵਾਇਆ ਕਿ ਮੈਂ ਉਸ ਦੇ ਨਾਲ ਸੁਰੱਖਿਅਤ ਹਾਂ। ਪਰ ਸਵੇਰੇ ਇੱਕ ਖ਼ਬਰ ਨੇ ਮੇਰਾ ਦਿਲ ਤੋੜ ਦਿੱਤਾ। ਜਦੋਂ ਮੇਰੀ ਸੱਸ ਨੇ ਮੈਨੂੰ ਦੱਸਿਆ ਕਿ ਗਗਨ ਲੰਡਨ ਲਈ ਰਵਾਨਾ ਹੋ ਗਿਆ ਹੈ, ਮੈਂ ਤਾਂ ਹੈਰਾਨ ਰਹਿ ਗਈ ਕਿ ਵਿਆਹ ਦੀ ਅਗਲੀ ਸਵੇਰ ਇੱਕ ਲਾੜਾ ਕਿਵੇਂ ਲੰਡਨ ਲਈ ਰਵਾਨਾ ਹੋ ਸਕਦਾ ਹੈ, ਉਹ ਵੀ ਆਪਣੀ ਘਰਵਾਲੀ ਨੂੰ ਬਿਨਾਂ ਦੱਸੇ। ਉਹ ਕਹਿ ਰਿਹਾ ਸੀ ਕਿ ਉਹ ਮੇਰੇ ਨਾਲ ਹੀ ਰਹੇਗਾ ਅਤੇ ਹਰ ਚੰਗੇ-ਮਾੜੇ ਦਿਨ ਵਿੱਚ ਮੇਰਾ ਸਾਥ ਦੇਵੇਗਾ।
ਪਰ ਸਵੇਰੇ ਉੱਠਦਿਆਂ ਹੀ ਉਹ ਮੈਨੂੰ ਛੱਡ ਕੇ ਚਲਾ ਗਿਆ। ਮੇਰਾ ਸਿਰ ਘੁੰਮ ਰਿਹਾ ਸੀ। ਮੈਂ ਗੁੱਸੇ ਵਿੱਚ ਜਾ ਕੇ ਆਪਣੀ ਸੱਸ ਨੂੰ ਕਿਹਾ ਕਿ ਤੁਹਾਡਾ ਪੁੱਤਰ ਅਜਿਹਾ ਕਿਵੇਂ ਕਰ ਸਕਦਾ ਹੈ, ਘੱਟੋ-ਘੱਟ ਮਿਲ ਕੇ ਤਾਂ ਜਾਂਦਾ, ਉਹ ਮੈਨੂੰ ਬਿਨਾਂ ਮਿਲੇ ਕਿਵੇਂ ਚਲਾ ਗਿਆ? ਤਾਂ ਮੇਰੀ ਸੱਸ ਨੇ ਕਿਹਾ ਕਿ ਉਸਨੇ ਵਿਆਹ ਤੋਂ ਪਹਿਲਾਂ ਹੀ ਤੇਰੇ ਪਿਤਾ ਅੱਗੇ ਤਿੰਨ ਸ਼ਰਤਾਂ ਰੱਖੀਆਂ ਸਨ, ਜਿਨ੍ਹਾਂ ਵਿੱਚੋਂ ਪਹਿਲੀ ਸ਼ਰਤ ਇਹ ਸੀ ਕਿ ਉਹ ਵਿਆਹ ਤੋਂ ਅਗਲੇ ਦਿਨ ਦਿਨ ਹੀ ਆਪਣੀ ਨੌਕਰੀ 'ਤੇ ਚਲਾ ਜਾਵੇਗਾ। ਤੇਰੇ ਬਾਪ ਨੇ ਤੈਨੂੰ ਨਹੀਂ ਦੱਸਿਆ? ਉਸ ਤੋਂ ਬਾਅਦ ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਮੈਂ ਕੀ ਕਹਾਂ ਕਿ ਮੇਰੇ ਪਿਤਾ ਨੇ ਮੈਨੂੰ ਸੱਚਮੁੱਚ ਕੁਝ ਨਹੀਂ ਦੱਸਿਆ। ਮੈਂ ਉਸ ਨੂੰ ਪੁੱਛਿਆ, ਬਾਕੀ ਦੋ ਸ਼ਰਤਾਂ ਕੀ ਸਨ? ਤਾਂ ਉਸ ਨੇ ਕਿਹਾ ਕਿ ਆਪਣੇ ਪਿਤਾ ਤੋਂ ਹੀ ਪੁੱਛ। ਅਗਲੇ ਹੀ ਦਿਨ ਉਹ ਆਪਣੇ ਘਰ ਚਲੀ ਗਈ। ਬਾਪ ਬਾਪੂ ਨੂੰ ਦੱਸਿਆ ਕਿ ਮੇਰੇ ਪਤੀ ਪਤੀ ਮੈਨੂੰ ਦੱਸੇ ਬਿਨਾਂ ਹੀ ਲੰਡਨ ਚਲਾ ਗਿਆ ਹੈ। ਪਿਤਾ ਨੇ ਕਿਹਾ ਕਿ ਇਹ ਕਿਹੜੀ ਨਵੀਂ ਗੱਲ ਹੈ, ਦੂਜੀਆਂ ਔਰਤਾਂ ਦੇ ਪਤੀ ਵੀ ਨੌਕਰੀ ਲਈ ਦੇਸ਼ ਤੋਂ ਬਾਹਰ ਜਾਂਦੇ ਹੀ ਹਨ। ਮੈਂ ਹੈਰਾਨ ਹੋ ਕੇ ਆਪਣੇ ਪਾਪਾ ਵੱਲ ਵੇਖਣ ਲੱਗੀ। ਉਸਨੇ ਕਿਹਾ ਕਿ ਤੂੰ ਆਪਣਾ ਘਰ ਸੰਭਾਲ ਤੇ ਆਪਣੀ ਸੱਸ ਦੀ ਸੇਵਾ ਕਰ। ਫਿਰ ਅੱਜ ਸਾਡੇ ਘਰ ਵਾਪਸ ਨਾ ਆਵੀਂ। ਹੁਣ ਮੈਂ ਇਹਨਾਂ ਸਭ ਤੋਂ ਦੂਰ ਹੋ ਗਈ ਹਾਂ। ਹੁਣ ਉਹ ਮੇਰਾ ਸਾਥ ਦੇਣਗੇ, ਪਰ ਫਿਰ ਵੀ ਸਾਡਾ ਪਰਿਵਾਰ ਵਾਲ ਸਾਡਾ ਸਾਡੇ ਪਰਿਵਾਰ ਵਾਲਿਆਂ ਦਾ ਰਵੱਈਆ ਮੇਰੇ ਨਾਲ ਉਹੀ ਸੀ। ਜਦੋਂ ਮੈਂ ਰੋਂਦੀ ਹੋਈ ਬਾਹਰ ਆਈ ਤਾਂ ਘਰੋਂ ਨਿਕਲਦੇ ਸਮੇਂ ਲਾਡੀ ਨਾਲ ਟਕਰਾਉਂਦੀ। ਉਸ ਨੂੰ ਦੇਖ ਕੇ ਮੇਰੇ ਹੰਝੂ ਨਿਕਲ ਗਏ, ਪਰ ਮੈਂ ਉਸ ਨਾਲ ਕੋਈ ਵੀ ਗੱਲ ਨਾ ਕੀਤੀ। ਸ਼ਿਕਾਇਤਾਂ ਭਰੀਆਂ ਨਜ਼ਰਾਂ ਨਾਲ ਉਸ ਵੱਲ ਤੱਕਿਆ। ਮੇਰੇ ਵਿੱਚ ਕੋਈ ਕਮੀ ਨਹੀਂ ਸੀ। ਮੈਂ ਉਸ ਤੋਂ ਵੱਧ ਸੋਹਣੀ ਸੀ। ਜੇ ਉਹ ਮੈਨੂੰ ਆਪਣਾ ਅਪਣਾ ਲੈਂਦਾ ਤਾਂ ਮੇਰੀ ਜ਼ਿੰਦਗੀ ਇਸ ਤਰ੍ਹਾਂ ਨਾ ਹੁੰਦੀ। ਉਹ ਜਾਣਦਾ ਸੀ ਕਿ ਮੈਨੂੰ ਉਹਨਾਂ ਉਹਨਾਂ ਗੁਨਾਹ ਦੀ ਸਜ਼ਾ ਮਿਲੀ ਜੋ ਮੈਂ ਨਹੀਂ ਕੀਤੀ। ਜੇ ਉਹ ਚਾਹੁੰਦਾ ਤਾਂ ਮੈਨੂੰ ਬਚਾ ਸਕਦਾ ਸੀ, ਪਰ ਉਹ ਵੀ ਜ਼ਾਲਮ ਬਣ ਗਿਆ। ਮੈਂ ਆਪਣੀ ਸੱਸ ਤੋਂ ਗਗਨ ਦਾ ਨੰਬਰ ਮੰਗਿਆ ਤਾਂ ਕਿ ਉਸ ਨੂੰ ਪੁੱਛ ਸਕਾਂ ਕਿ ਉਸਨੇ ਅਜਿਹਾ ਕਿਉਂ ਕੀਤਾ। ਮੇਰੀ ਸੱਸ ਪਹਿਲਾਂ ਤਾਂ ਮੈਨੂੰ ਨੰਬਰ ਦੇਣ ਲਈ ਤਿਆਰ ਨਹੀਂ ਸੀ, ਪਰ ਫਿਰ ਉਸਨੇ ਨੰਬਰ ਦੇ ਦਿੱਤਾ। ਇਸ ਨੰਬਰ ਇਹ ਨੰਬਰ ਬੰਦ ਸੀ। ਮੈਂ ਉਸਨੂੰ ਵਟਸਐਪ ਕੀਤਾ, ਉੱਥੇ ਵੀ ਗਗਨ ਨੇ ਮੈਨੂੰ ਕੋਈ ਜਵਾਬ ਨਾ ਦਿੱਤਾ।
ਅਤੇ ਹੈਰਾਨ ਦੀ ਗੱਲ ਇਹ ਸੀ ਕਿ ਉਹ ਮੇਰੇ ਮੈਸੇਜ ਦੇਖ ਰਿਹਾ ਸੀ, ਪਰ ਉਹਨਾਂ ਦਾ ਜਵਾਬ ਨਹੀਂ ਦੇ ਰਿਹਾ ਸੀ। ਮੇਰੀ ਜ਼ਿੰਦਗੀ ਉਸੇ ਦਿਨ ਬਰਬਾਦ ਹੋ ਗਈ ਜਦੋਂ ਮੇਰਾ ਵਿਆਹ ਲਾਡੀ ਤੋਂ ਇਲਾਵਾ ਕਿਸੇ ਹੋਰ ਨਾਲ ਕੀਤਾ ਗਿਆ। ਪਰ ਹੁਣ ਮੇਰੇ ਨਾਲ ਇਹ ਜ਼ੁਲਮ ਹੋਇਆ ਕਿ ਮੇਰੇ ਪਤੀ ਨੇ ਮੈਨੂੰ ਪਹਿਲਾਂ ਪਹਿਲੇ ਦਿਨ ਹੀ ਛੱਡ ਦਿੱਤਾ ਅਤੇ ਹੁਣ ਉਹ ਮੇਰੀ ਗੱਲ ਵੀ ਨਹੀਂ ਸੁਣਦਾ ਸੁਣ ਰਿਹਾ ਸੀ। ਪਰ ਮੈਂ ਕਿਸੇ ਤਰ੍ਹਾਂ ਇਹਨਾਂ ਹਾਲਾਤਾਂ ਨੂੰ ਸਵੀਕਾਰ ਕਰ ਲਿਆ, ਕਿਉਂਕਿ ਮੇਰੇ ਕੋਲ ਕੋਈ ਹੋਰ ਚਾਰਾ ਵੀ ਨਹੀਂ ਸੀ। ਮੇਰੀ ਸੱਸ ਨੇ ਕਿਹਾ ਕਿ ਉਹ ਜਲਦੀ ਹੀ ਮੇਰੇ ਕੋਲ ਵਾਪਸ ਆ ਜਾਵੇਗਾ, ਉਹ ਜਲਦੀ ਹੀ ਤੇਰੇ ਕੋਲ ਵਾਪਸ ਆ ਜਾਵੇਗਾ। ਪਰ ਮੇਰੇ ਕੋਲ ਰਹਿਣ ਦਾ ਕੋਈ ਕਾਰਨ ਨਹੀਂ ਸੀ, ਕੋਈ ਰਸਤਾ ਨਹੀਂ ਸੀ। ਫਿਰ ਇਸ ਘਰ ਵਿੱਚ ਕੁਝ ਅਜੀਬ ਗੱਲਾਂ ਹੋਣ ਲੱਗੀਆਂ ਲੱਗ ਪਈਆਂ। ਜਦੋਂ ਮੈਂ ਇੱਕ ਇੱਕ ਦਿਨ ਰਾਤ ਨੂੰ ਅੱਖਾਂ ਖੋਲ੍ਹੀਆਂ ਤਾਂ ਦੇਖਿਆ ਕਿ ਮੇਰੀ ਸੱਸ ਮੇਰਾ ਹੱਥ ਫੜੀ ਬੈਠੀ ਸੀ। ਉਸ ਨੂੰ ਉੱਥੋਂ ਦੇਖ ਕੇ ਮੈਂ ਹੈਰਾਨ ਰਹਿ ਗਈ। ਮੇਰੇ ਪੁੱਛਣ 'ਤੇ ਉਸ ਨੇ ਕਿਹਾ ਕਿ ਉਹ ਦੇਖਣ ਆਈ ਹੈ ਕਿ ਮੈਂ ਸੌਂ ਗਈ ਹਾਂ ਕਿ ਨਹੀਂ। ਮੈਨੂੰ ਇੰਨੀ ਚਿੰਤਾ ਸੀ ਕਿ ਉਹ ਕਦੇ ਵੀ ਆਪਣੀ ਨੀਂਦ ਵਿੱਚ ਵਿਘਟਨ ਨਹੀਂ ਪਾਵੇਗੀ ਵਿਘਨ ਨਹੀਂ ਪਾਵੇਗੀ ਅਤੇ ਇਸ ਤਰ੍ਹਾਂ ਮੈਨੂੰ ਪੁੱਛਣ ਲਈ ਆਵੇਗੀ ਕਿ ਮੈਂ ਸੌਂ ਰਹੀ ਹਾਂ ਜਾਂ ਨਹੀਂ। ਪਹਿਲੇ ਦਿਨ ਉਸਨੇ ਬਹਾਨਾ ਬਣਾਇਆ ਕਿ ਉਹ ਮੈਨੂੰ ਚੈੱਕ ਕਰਨ ਆਈ ਹੈ, ਪਰ ਇਹ ਸੁਣ ਇਹ ਹੁਣ ਰੋਜ਼ ਹੀ ਹੋ ਰਿਹਾ ਸੀ। ਜਦੋਂ ਵੀ ਮੈਂ ਗੂੜ੍ਹੀ ਨੀਂਦ ਵਿੱਚ ਸੌਂ ਜਾਂਦੀ ਤਾਂ ਮੇਰੀ ਸੱਸ ਮੇਰੇ ਕੋਲ ਆ ਕੇ ਬੈਠ ਜਾਂਦੀ ਹੈ ਜਾਂਦੀ। ਮੈਂ ਉਸਦੀ ਇਸ ਹਰਕਤ ਨੂੰ ਬਹੁਤ ਡਰ ਬਹੁਤ ਉਸ ਹਰਕਤ ਤੋਂ ਬਹੁਤ ਡਰ ਗਈ। ਇਸ ਤੋਂ ਇਲਾਵਾ ਮੈਂ ਇਸ ਘਰ ਵਿੱਚ ਇਕੱਲੀ ਸੀ। ਉਹ ਹਰ ਰਾਤ ਮੇਰੇ ਕੋਲ ਬੈਠਦੀ ਤੇ ਜਦੋਂ ਮੈਂ ਨੀਂਦ ਸੌਂ ਜਾ ਨੀਂਦ ਸੌਂ ਜਾਗਦੀ ਤਾਂ ਉਹ ਕੋਈ ਨਾ ਕੋਈ ਬਹਾਨਾ ਬਣਾ ਲੈਂਦੀ। ਇੱਕ ਦਿਨ ਮੈਂ ਤੰਗ ਆ ਕੇ ਆਪਣੀ ਸੱਸ ਨੂੰ ਪੁੱਛਿਆ ਕਿ ਤੁਸੀਂ ਹਰ ਰੋਜ਼ ਰਾਤ ਨੂੰ ਮੇਰੇ ਕੋਲ ਆ ਕੇ ਕਿਉਂ ਬੈਠਦੇ ਹੋ? ਉਸ ਦੇ ਮੂੰਹ ਵਿੱਚੋਂ ਇੱਕ ਇੱਕੋ ਜਿਹੀ ਗੱਲ ਨਿਕਲੀ ਸੋ ਜੋ ਸੁਣ ਮੈਂ ਮੈਂ ਹੈਰਾਨ ਰਹਿ ਗਈ ਜੋ ਮੈਂ ਸੁਣ ਕੇ ਹੈਰਾਨ ਰਹਿ ਗਈ। ਉਹ ਕਹਿੰਦੀ ਕਿ ਮੈਨੂੰ ਇਹ ਸਭ ਕਰਨ ਲਈ ਕਿਹਾ ਗਿਆ ਹੈ। ਮੈਂ ਉਸ ਨੂੰ ਪੁੱਛਿਆ ਕਿ ਉਸਨੂੰ ਕਿਸ ਕਿਸ ਨੇ ਕਿਹਾ ਹੈ ਤਾਂ ਉਹ ਘਬਰਾ ਗਈ ਤੇ ਉੱਥੋਂ ਚਲੀ ਗਈ। ਮੈਂ ਉਸ ਨੂੰ ਵਾਰ-ਵਾਰ ਪੁੱਛਿਆ, ਪਰ ਉਸ ਨੇ ਮੇਰੇ ਸਵਾਲ ਦਾ ਜਵਾਬ ਕੋਈ ਜਵਾਬ ਨਾ ਦਿੱਤਾ। ਹੁਣ ਮੇਰਾ ਮੱਥਾ ਠਣਕਿਆ ਕਿ ਆਖਰ ਉਸ ਨੂੰ ਕਿਸਨੇ ਕਿਹਾ ਕਿ ਉਹ ਹਰ ਰੋਜ਼ ਰਾਤ ਨੂੰ ਮੇਰੇ ਕੋਲ ਆ ਕੇ ਬੈਠੇ। ਇਹ ਸਭ ਮੇਰੇ ਨਾਲ ਕੀ ਹੋ ਰਿਹਾ ਸੀ ਅਤੇ ਮੈਂ ਆਪਣੇ ਪਿਤਾ ਦੇ ਘਰ ਜਾ ਕੇ ਪੁੱਛਿਆ ਕਿ ਗਗਨ ਨੇ ਵਿਆਹ ਤੋਂ ਪਹਿਲਾਂ ਤਿੰਨ ਸ਼ਰਤਾਂ ਰੱਖੀਆਂ ਸਨ। ਬਾਕੀ ਦੀਆਂ ਦੋ ਸ਼ਰਤਾਂ ਕੀ ਸਨ, ਮੇਰੇ ਪਿਤਾ ਜੀ ਨੇ ਮੈਨੂੰ ਦੱਸਣ ਤੋਂ ਮਨ੍ਹਾ ਕਰ ਦਿੱਤਾ। ਅੱਜ ਮੈਂ ਹੈਰਾਨ ਰਹਿ ਗਈ। ਮੇਰੇ ਸਬਰ ਦਾ ਬੰਨ੍ਹ ਟੁੱਟ ਗਿਆ। ਮੈਂ ਕਿਹਾ, ਪਿਤਾ ਜੀ, ਤੁਸੀਂ ਮੇਰੀ ਮਾਂ ਨੂੰ ਵੀ ਉਸ ਰੱਬ ਕੋਲ ਜਾ ਕੇ ਮਿਲੋਗੇ ਤਾਂ ਅੱਜ ਤੋਂ ਹੀ ਸੋਚਣਾ ਸ਼ੁਰੂ ਕਰ ਦਿਓ ਕਿ ਉਸ ਦਿਨ ਉਸ ਦੇ ਸਵਾਲਾਂ ਦੇ ਜਵਾਬ ਸਵਾਲਾਂ ਦੇ ਤੁਹਾਡੇ ਕੋਲ ਕੀ ਜਵਾਬ ਹੋਣਗੇ, ਜਦੋਂ ਉਹ ਪੁੱਛਣਗੇ ਕਿ ਤੁਸੀਂ ਮੇਰੀ ਧੀ ਦਾ ਧਿਆਨ ਰੱਖਿਆ ਜਾਂ ਨਹੀਂ। ਰੋਂਦੇ ਹੋਏ ਮੈਂ ਰੋਂਦੀ ਹੋਈ ਮੈਂ ਵਾਪਸ ਆ ਗਈ। ਮੇਰੇ ਪਿਤਾ ਜੀ ਵੀ ਉੱਥੋਂ ਚਲੇ ਗਏ। ਮੈਂ ਬਹੁਤ ਕੁਝ ਨਹੀਂ ਕਿਹਾ। ਮੈਂ ਸਹੁੰ ਖਾਧੀ ਖਾਧੀ ਸੀ ਕਿ ਮੈਂ ਮਰ ਜਾਵਾਂਗੀ, ਪਰ ਮੈਂ ਦੁਬਾਰਾ ਉਸ ਘਰ ਵਿੱਚ ਵਾਪਸ ਨਹੀਂ ਜਾਵਾਂਗੀ। ਇਸੇ ਤਰ੍ਹਾਂ ਤਿੰਨ ਮਹੀਨੇ ਬੀਤ ਗਏ। ਮੈਨੂੰ ਖ਼ਬਰ ਮਿਲੀ ਕਿ ਮੇਰੇ ਘਰ ਵਿੱਚ ਕੋਈ ਝਗੜਾ ਚੱਲ ਰਿਹਾ ਹੈ, ਪਰ ਮੇਰਾ ਉਸ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਜਦੋਂ ਮੈਂ ਉੱਥੋਂ ਜਾਂਦੀ ਤਾਂ ਮੇਰੇ ਨਾਲ ਗ਼ੈਰਾਂ ਨਾਲੋਂ ਵੀ ਮਾੜਾ ਸਲੂਕ ਕੀਤਾ ਜਾਂਦਾ। ਮੈਂ ਉੱਥੋਂ ਜਾਣਾ ਹੀ ਬੰਦ ਕਰ ਦਿੱਤਾ ਅਤੇ ਉੱਥੋਂ ਦੀਆਂ ਖ਼ਬਰਾਂ ਰੱਖਣੀਆਂ ਵੀ ਬੰਦ ਕਰ ਦਿੱਤੀਆਂ। ਮੈਨੂੰ ਆਪਣੀ ਜ਼ਿੰਦਗੀ ਤੋਂ ਨਫ਼ਰਤ ਹੋਣ ਲੱਗੀ। ਮੈਂ ਖ਼ੁਦਕੁਸ਼ੀ ਕਰਨਾ ਚਾਹੁੰਦੀ, ਪਰ ਮੇਰੀ ਸੱਸ ਹਰ ਸਮੇਂ ਮੇਰੇ ਨਾਲ ਰਹਿੰਦੀ ਸੀ। ਇੱਕ ਦਿਨ ਮੈਨੂੰ ਗਗਨ ਦੇ ਪਾਸਿਓਂ ਤਲਾਕ ਦੇ ਕਾਗਜ਼ ਮਿਲੇ ਤਾਂ ਮੈਂ ਹੈਰਾਨ ਰਹਿ ਗਈ ਕਿ ਇਸ ਵਿਅਕਤੀ ਨੇ ਮੇਰੇ ਨਾਲ ਕੀ ਕੀਤਾ। ਮੇਰੇ ਨਾਲ ਇੱਕ ਦਿਨ ਵੀ ਨਹੀਂ ਬਿਤਾਇਆ। ਮੇਰੇ ਨਾਲ ਰਹਿਣ ਦਾ ਵਾਅਦਾ ਕਰਕੇ ਮੈਨੂੰ ਇਕੱਲੀ ਛੱਡ ਦਿੱਤਾ ਤੇ ਹੁਣ ਆਪ ਪਰਦੇਸ ਵਿੱਚ ਜਾ ਬੈਠਾ ਤੇ ਉਸਨੇ ਮੈਨੂੰ ਤਲਾਕ ਵੀ ਦੇ ਦਿੱਤਾ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਕੀ ਗਲਤੀ ਕੀਤੀ ਸੀ ਤੇ ਮੈਨੂੰ ਕਿਸ ਗੱਲ ਦੀ ਸਜ਼ਾ ਦਿੱਤੀ ਜਾ ਰਹੀ ਹੈ। ਮੈਂ ਬਹੁਤ ਪਰੇਸ਼ਾਨ ਸੀ। ਹੁਣ ਮੇਰੇ ਵਿੱਚ ਜਵਾਬ ਦੇਣ ਜਵਾਬ ਦੇਣਾ ਨਹੀਂ ਸੀ। ਮੈਂ ਘਰ ਦੀ ਛੱਤ ਵੱਲ ਵਧੀ। ਮੇਰੀ ਸੱਸ ਨੇ ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਆਪਣਾ ਹੱਥ ਛੁਡਾ ਲਿਆ ਤੇ ਛੱਤ 'ਤੇ ਛਾਲ ਮਾਰਨ ਹੀ ਵਾਲੀ ਸੀ ਕਿ ਮੈਂ ਇਹ ਦੇਖ ਕੇ ਹੈਰਾਨ ਰਹਿ ਗਈ ਕਿ ਮੈਨੂੰ ਲਾਡੀ ਨੇ ਫੜ ਲਿਆ ਤੇ ਕਿਹਾ ਕਿ ਤੂੰ ਮਰਨਾ ਚਾਹੁੰਦੀ ਹੈ। ਜਦੋਂ ਲਾਡੀ ਨੇ ਇਹ ਕਿਹਾ ਤਾਂ ਮੈਂ ਹੈਰਾਨ ਰਹਿ ਗਈ। ਉਹ ਮੈਨੂੰ ਕਾਰ ਵਿੱਚ ਬਿਠਾ ਕੇ ਕਿਸੇ ਸੁੰਨੇ ਸੁੰਨਾਂ ਥਾਂ 'ਤੇ ਲੈ ਗਿਆ। ਜਿਸ ਜਗ੍ਹਾ 'ਤੇ ਲਿਆ ਲਿਆਇਆ ਇਹ ਇੱਕ ਪਾਰਕ ਸੀ। ਅਸੀਂ ਉੱਥੇ ਆਹਮੋ-ਸਾਹਮਣੇ ਬੈਠੇ। ਮੇਰੇ ਮਨ ਵਿੱਚ ਹਜ਼ਾਰਾਂ ਸਵਾਲ ਸਨ। ਲਾਡੀ ਨੇ ਮੈਨੂੰ ਦੱਸਿਆ ਕਿ ਮੈਂ ਇਸ ਦੁਨੀਆ ਦੀ ਸਭ ਤੋਂ ਮੂਰਖ ਤੇ ਬੇਵਕੂਫ਼ ਤੂੰ ਦੁਨੀਆ ਦੀ ਸਭ ਤੋਂ ਮੂਰਖ ਤੇ ਬੇਵਕੂਫ਼ ਲੜਕੀ ਹੈਂ। ਜਿਸ ਤਰ੍ਹਾਂ ਤੁਸੀਂ ਮੈਨੂੰ ਪਸੰਦ ਕੀਤਾ ਸੀ, ਮੈਂ ਵੀ ਤੁਹਾਨੂੰ ਪਸੰਦ ਕਰਦਾ ਸੀ, ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਮੈਨੂੰ ਪਤਾ ਸੀ ਕਿ ਇੰਨਾ ਸੌਖਾ ਨਹੀਂ ਸੀ। ਮੇਰੇ ਮਾਂ-ਬਾਪ ਤੈਨੂੰ ਨਫ਼ਰਤ ਕਰਦੇ ਨੇ, ਇਸ ਲਈ ਮੈਂ ਦਿਲ ਵਿੱਚ ਸੋਚਦਾ ਰਿਹਾ ਕਿ ਜੇ ਮੈਂ ਆਪ ਕੁਝ ਬਣ ਜਾਵਾਂਗਾ ਤਾਂ ਤੇਰੇ ਨਾਲ ਵਿਆਹ ਕਰਵਾ ਲਵਾਂਗਾ। ਪਰ ਤੁਸੀਂ ਕਾਹਲੀ ਵਿੱਚ ਆ ਕੇ ਸਭ ਕੁਝ ਵਿਗਾੜ ਦਿੱਤਾ। ਗਗਨ ਨਾਮ ਦਾ ਲੜਕਾ, ਜਿਸ ਨੇ ਤੁਹਾਡੇ ਨਾਲ ਵਿਆਹ ਕੀਤਾ ਸੀ, ਉਹ ਮੇਰਾ ਬਚਪਨ ਤੋਂ ਦਾ ਬਚਪਨ ਦਾ ਸਭ ਤੋਂ ਵਧੀਆ ਦੋਸਤ ਸੀ। ਮੈਂ ਉਸਨੂੰ ਕਿਹਾ ਸੀ ਕਿ ਉਹ ਤੇਰੇ ਨਾਲ ਵਿਆਹ ਕਰਵਾ ਕੇ ਤੁਹਾਨੂੰ ਉਸ ਘਰ ਤੋਂ ਚੋਂ ਲੈ ਜਾਵੇ, ਨਹੀਂ ਤਾਂ ਤੇਰੇ ਪਰਿਵਾਰ ਵਾਲੇ ਤੇਰਾ ਤੈਨੂੰ ਕਿਸੇ ਹੋਰ ਨਾਲ ਭੇਜ ਦੇਣਗੇ ਅਤੇ ਮੈਂ ਕੁਝ ਨਹੀਂ ਕਰ ਸਕਾਂਗਾ। ਗਗਨ ਨੇ ਤੈਨੂੰ ਛੂਹਿਆ ਵੀ ਨਹੀਂ। ਉਹ ਲੰਡਨ ਨਹੀਂ ਗਿਆ, ਉਹ ਇਸੇ ਸ਼ਹਿਰ ਵਿੱਚ ਹੀ ਕਿਤੇ ਰਹਿ ਰਿਹਾ ਹੈ। ਮੈਂ ਉਸਦੀ ਮਾਂ ਨੂੰ ਕਿਹਾ ਸੀ ਕਿ ਉਹ ਤੁਹਾਡੀ ਦੇਖਭਾਲ ਕਰੇ। ਉਸਨੇ ਕਿਹਾ ਕਿ ਉਹ ਸਾਰੀ ਰਾਤ ਤੁਹਾਡੇ ਕੋਲ ਬੈਠੀ ਰਹਿੰਦੀ, ਤਾਂ ਜੋ ਤੁਸੀਂ ਪਰੇਸ਼ਾਨ ਨਾ ਹੋਵੋ ਤੇ ਕੋਈ ਗਲਤ ਕਦਮ ਨਾ ਚੁੱਕੋ ਚੁੱਕ ਲਵੋ, ਕਿਉਂਕਿ ਮੈਨੂੰ ਪਤਾ ਸੀ ਕਿ ਤੂੰ ਬਹੁਤ ਭਾਵੁਕ ਤੇ ਪਾਗਲ ਕੁੜੀ ਹੈ। ਮੈਂ ਆਪਣਾ ਕਾਰੋਬਾਰ ਸ਼ੁਰੂ ਕਰਨ ਕੀਤਾ ਸੀ, ਜਿਸ ਲਈ ਮੈਨੂੰ ਕੁਝ ਸਮਾਂ ਚਾਹੀਦਾ ਸੀ। ਪਰ ਹੁਣ ਮੈਂ ਆਪਣੇ ਕਾਰੋਬਾਰ ਵਿੱਚ ਸਫਲ ਹੋ ਚੁੱਕਾ ਹਾਂ। ਮੈਂ ਇੱਕ ਛੋਟਾ ਜਿਹਾ ਘਰ ਵੀ ਬਣਾਇਆ ਹੈ। ਅੱਜ ਮੈਂ ਤੁਹਾਨੂੰ ਲੈਣ ਆਇਆ ਹਾਂ। ਆਓ ਆਪਾਂ ਜਲਦੀ ਨਾਲ ਵਿਆਹ ਕਰਵਾ ਲਈਏ ਤੇ ਹਮੇਸ਼ਾ ਲਈ ਇਕੱਠੇ ਹੋ ਜਾਈਏ। ਮੈਂ ਤੁਹਾਡੇ ਲਈ ਇਹ ਸਭ ਕਰਨਾ ਚਾਹੁੰਦਾ ਸੀ, ਪਰ ਇਸ ਪਰ ਇਹ ਸਭ ਹੋਣ ਤੋਂ ਪਹਿਲਾਂ ਤੁਹਾਨੂੰ ਦੱਸਣਾ ਨਹੀਂ ਚਾਹੁੰਦਾ ਸੀ, ਤਾਂ ਜੋ ਤੁਸੀਂ ਉਮੀਦ ਨਾ ਛੱਡੋ। ਹਾਂ, ਜੋ ਵੀ ਤੁਹਾਡੇ ਨਾਲ ਹੋਇਆ, ਉਸਨੂੰ ਭੁੱਲ ਜਾਓ। ਇੱਕ ਇੱਕ ਮਾੜਾ ਸੁਪਨਾ ਸਮਝ ਕੇ ਮੇਰੇ ਨਾਲ ਨਵੀਂ ਜ਼ਿੰਦਗੀ ਸ਼ੁਰੂ ਕਰੋ। ਮੈਂ ਹੈਰਾਨ ਹੋ ਕੇ ਲਾਡੀ ਵੱਲ ਦੇਖ ਵੇਖਦੀ ਰਹੀ। ਜਿਵੇਂ ਲਾਡੀ ਨੇ ਕਿਹਾ, ਮੈਂ ਉਸੇ ਤਰ੍ਹਾਂ ਕੀਤਾ। ਉਸ ਨੇ ਮੇਰੇ ਨਾਲ ਵਿਆਹ ਕਰਵਾ ਲਿਆ ਤੇ ਮੈਨੂੰ ਬਹੁਤ ਪਿਆਰ ਤੇ ਪਿਆਰੇ ਤੇ ਸੋਹਣੇ ਘਰ ਵਿੱਚ ਲੈ ਆਇਆ। ਉਸ ਨੇ ਕਿਹਾ ਕਿ ਹੁਣ ਤੁਸੀਂ ਘਰੋਂ ਘਰ ਸਜਾਉਣ ਤੇ ਸੰਭਾਲਣਾ ਹੈ। ਕੁਝ ਸਾਲਾਂ ਬਾਅਦ ਲਾਡੀ ਦੇ ਮਾਤਾ-ਪਿਤਾ ਨੇ ਵੀ ਉਸ ਨੂੰ ਮਾਫ਼ ਕਰ ਦਿੱਤਾ, ਪਰ ਲਾਡੀ ਉਹਨਾਂ ਨੂੰ ਆਪ ਹੀ ਮਿਲਦਾ ਸੀ, ਮੈਨੂੰ ਕਦੇ ਵੀ ਉਹਨਾਂ ਕੋਲ ਨਹੀਂ ਲੈ ਕੇ ਜਾਂਦਾ ਸੀ। ਉਹ ਕਹਿੰਦਾ ਸੀ ਕਿ ਉਹ।
ਨਹੀਂ ਚਾਹੁੰਦਾ ਕਿ ਮੇਰੇ ਮਾਤਾ ਪਿਤਾ ਤੁਹਾਡੇ ਨਾਲ ਇਸ ਤਰ੍ਹਾਂ ਦੀ ਗੱਲ ਕਰਨ ਕਿ ਤੁਸੀਂ ਉਦਾਸ ਹੋ ਜਾਵੋ। ਮੈਂ ਲਾਡੀ ਦੇ ਨਾਲ ਖੁਸ਼ਹਾਲ ਜ਼ਿੰਦਗੀ ਜੀ ਰਹੀ ਸੀ। ਮੈਂ ਸਾਰੀ ਉਮਰ ਆਪਣੇ ਪਰਿਵਾਰ ਮੈਂਬਰਾਂ ਮੈਂਬਰਾਂ ਦੀ ਨਫ਼ਰਤ ਦਾ ਕਾਰਨ ਨਾ ਸਮਝ ਸਕੀ, ਪਰ ਸ਼ਾਇਦ ਇਸ ਨਫ਼ਰਤ ਨੂੰ ਸਹਿਣ ਦੇ ਬਦਲੇ ਮੈਨੂੰ ਲਾਡੀ ਵਰਗਾ ਸਾਥੀ ਮਿਲ ਗਿਆ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਵਧੀਆ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਅਤੇ ਸਬਸਕ੍ਰਾਈਬਰ ਕਰਨਾ ਕਦੇ ਨਾ ਭੁੱਲਣਾ। ਧੰਨਵਾਦ ਜੀ।